ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੰਗਲਾਦੀਪ ਜਾਂ ਫਿਰ ਲੰਕਾ ਜਾਣਾ। ਦੱਖਣ ਇਲਾਕੇ ਦੇ ਵੱਡੇ ਵੱਡੇ ਸ਼ਹਿਰਾਂ ਦਾ ਚੱਕਰ ਲਾ ਕੇ ਗੁਰੂ ਜੀ ਰਾਮ ਕੁਮਾਰੀ ਜਾ ਨਿਕਲੇ। ਉੱਥੋਂ ਉਹ ਸਮੁੰਦਰ ਲੰਘ ਕੇ ਲੰਕਾ ਪੁੱਜੇ। ਉੱਥੋਂ ਦੇ ਇੱਕ ਰਾਜੇ ਸ਼ਿਵਨਾਭ ਨੇ ਗੁਰੂ ਜੀ ਦੇ ਇੱਕ ਸਿੱਖ ਭਾਈ ਮਨਸੁਖ ਪਾਸੋਂ ਗੁਰੂ ਜੀ ਦਾ ਹਾਲ ਸੁਣਿਆ ਸੀ ਅਤੇ ਉਹਨਾਂ ਦਾ ਸ਼ਰਧਾਲੂ ਸਿੱਖ ਬਣ ਗਿਆ ਹੋਇਆ ਸੀ। ਭਾਈ ਮਨਸੁਖ ਨੇ ਉਸ ਨੂੰ ਗੁਰੂ ਦੇ ਸ਼ਬਦਾਂ ਦਾ ਕੀਰਤਨ ਸੁਣਾਇਆ ਸੀ। ਇਸ ਰੱਬੀ ਕੀਰਤਨ ਨੇ ਉਸ ਦੇ ਹਿਰਦੇ ਨੂੰ ਠੰਢ ਪਾਈ ਸੀ, ਪਰ ਨਾਲ ਹੀ ਉਸ ਦੀ ਆਤਮਾ ਵਿੱਚ ਜ਼ਬਰਦਸਤ ਧੂਹ ਪਈ ਤੇ ਵਲਵਲਾ ਉੱਠਿਆ ਸੀ ਕਿ ਉਸ ਇਲਾਹੀ ਨਾਦ ਕਰਨ ਵਾਲੇ ਦੇ ਦਰਸ਼ਨ ਕੀਤੇ ਜਾਣ, ਜਿਸ ਨੇ ਸਿਰਜਣਹਾਰ ਕਰਤਾਰ ਦੀ ਉਪਮਾ ਵਿੱਚ ਅਜਿਹੀ ਉੱਤਮ ਬਾਣੀ ਰਚੀ ਸੀ। ਭਾਈ ਮਨਸੁਖ ਤੋਂ ਜੋ ਉਪਮਾ ਉਸ ਨੇ ਗੁਰੂ ਜੀ ਦੀ ਸੁਣੀ ਸੀ, ਉਸ ਨੇ ਉਸ ਦੀ ਗੁਰਦਰਸ਼ਨ ਦੀ ਪਿਆਸ ਨੂੰ ਹੋਰ ਵੀ ਵਧੇਰੇ ਭੜਕਾ ਦਿੱਤਾ ਸੀ। ਉਸ ਨੇ ਤਾਂ ਇਰਾਦਾ ਕੀਤਾ ਸੀ ਕਿ ਭਾਈ ਮਨਸੁਖ ਦੇ ਨਾਲ ਹੀ ਪੰਜਾਬ ਵਿੱਚ ਜਾ ਕੇ ਗੁਰੂ ਜੀ ਦੇ ਚਰਨੀਂ ਢਹਿ ਪਵਾਂ ਅਤੇ ਨਾਮਦਾਨ ਪ੍ਰਾਪਤ ਕਰਕੇ ਨਿਹਾਲ ਹੋਵਾਂ, ਪਰ ਮਨਸੁਖ ਨੇ ਉਸ ਨੂੰ ਸਲਾਹ ਦਿੱਤੀ ਕਿ ਤੁਸੀਂ ਇੱਥੇ ਹੀ ਪਿਆਰ ਸਹਿਤ ਉਹਨਾਂ ਨੂੰ ਹਿਰਦੇ ਵਿੱਚ ਵਸਾਓ ਤੇ ਭਰੋਸਾ ਕਰਕੇ ਉਡੀਕੋ। ਪਿਆਰੇ ਸਿੱਖਾਂ ਦੇ ਹਿਰਦਿਆਂ ਵਿੱਚੋਂ ਨਾ ਦਿਸਣ ਵਾਲੀਆਂ ਤਾਰਾਂ ਹਿੱਲਦੀਆਂ ਹਨ, ਜਿਹੜੀਆਂ ਗੁਰੂ ਜੀ ਨੂੰ ਖਿੱਚ ਲੈਂਦੀਆਂ ਹਨ। ਬਸ ਲੋੜ ਇਹ ਹੈ ਕਿ ਤੁਹਾਡਾ ਪਿਆਰ ਡੂੰਘਾ, ਇੱਕ ਰਸ ਤੇ ਸੱਚਾ ਹੋਵੇ। ਉਹ ਤੁਹਾਨੂੰ ਜ਼ਰੂਰ ਦਰਸ਼ਨ ਦੇਣਗੇ। ਉਹ ਇਹ ਨਹੀਂ ਚਾਹੁੰਦੇ ਕਿ ਆਤਮਾ ਤੇ ਜੀਵਨ ਦੇ ਆਪ ਮੁਹਾਰੇ ਜੋਸ਼ ਵਿੱਚ ਇਨਸਾਨ ਆਪਣੇ ਨਿੱਤ ਦੇ ਫਰਜ਼ ਤਿਆਗ ਦੇਵੇ। ਉਹ ਇਹ ਚਾਹੁੰਦੇ ਹਨ ਕਿ ਤੁਸੀਂ ਪਿਆਰ ਤੇ ਸੇਵਾ ਭਾਵ ਨਾਲ ਆਪਣੇ ਰਾਜ ਦੇ ਫਰਜ਼ ਨਿਭਾਈ ਚੱਲੋ। ਨਾਲੇ ਕੀ ਪਤਾ ਕਿ ਉਹ ਇਸ ਵੇਲੇ ਕਿਸ ਦੇਸ਼ ਵਿੱਚ ਗਏ ਹੋਣ। ਆਪ ਸਦਾ ਹੀ ਇਨਸਾਨਾਂ ਨੂੰ ਮਾੜੀਆਂ ਰੁਚੀਆਂ ਤੋਂ ਛੁਡਾ ਕੇ ਰੱਬ ਦੇ ਨੇਕੀ ਦੇ ਰਾਹ ਤੋਰਨ ਦੇ ਆਪੋ ਚੁਣੇ ਹੋਏ, ਆਪਣੇ ਸਿਰ ਆਪੇ ਲਏ ਹੋਏ ਕੰਮ ਨੂੰ ਪੂਰਾ ਕਰਨ ਲਈ ਪਏ ਹੀ ਫਿਰਦੇ ਹਨ। ਇਸ ਲਈ ਤੁਸੀਂ ਉਹਨਾਂ ਨੂੰ ਪਿਆਰ ਸਹਿਤ ਯਾਦ ਕਰੋ ਅਤੇ ਉਡੀਕੋ। ਤੁਹਾਡਾ ਪਿਆਰ ਉਹਨਾਂ ਨੂੰ ਲੱਭ ਕੇ ਇੱਧਰ ਖਿੱਚ ਲਿਆਵੇਗਾ। ਰਾਜੇ ਸ਼ਿਵਨਾਭ ਨੇ ਇਹ ਸਿੱਖਿਆ ਸਲਾਹ ਕਬੂਲ ਕਰ ਲਈ। ਉਹ ਪਿਆਰ ਤੇ ਭਰੋਸੇ ਸਹਿਤ ਅਰਦਾਸਾਂ ਤੇ ਉਡੀਕਾਂ ਕਰਨ ਲੱਗ ਪਿਆ। ਹਰ ਰੋਜ਼ ਸਵੇਰੇ ਤੇ ਸ਼ਾਮ ਉਹ ਅਰਦਾਸ ਕਰਨ ਲੱਗ ਪਿਆ ਸੀ, ਦਿਓ ਦਰਸ਼ਨ ਗੁਰੂ ਨਾਨਕ ਜੀ, ਦਿਓ ਦਰਸ਼ਨ। ਉਸ ਨੂੰ ਪਤਾ ਲੱਗਾ ਕਿ ਗੁਰੂ ਜੀ ਵਸੋਂ ਦੇ ਸ਼ੋਰ ਸ਼ਰਾਬੇ ਤੋਂ ਦੂਰ ਰੱਖਾਂ ਰੁੱਖਾਂ ਤੇ ਤਾਰਿਆਂ ਹੇਠ ਰਹਿਣਾ ਪਸੰਦ ਕਰਦੇ ਹਨ। ਉਸ ਨੇ ਗੁਰੂ ਜੀ ਦੇ ਟਿਕਣ ਵਾਸਤੇ ਸ਼ਹਿਰੋਂ ਬਾਹਰ ਇੱਕ ਬਾਗ ਲਵਾਇਆ। ਇਸ ਗੱਲ ਦਾ ਆਮ ਪਤਾ ਲੱਗ ਚੁੱਕਿਆ ਸੀ। ਇਸ ਕਰਕੇ ਕਈ ਪਾਖੰਡੀ ਆ ਕੇ ਸ਼ਿਵਨਾਭ ਨੂੰ ਕਿਹਾ ਕਰਨ ਕਿ ਅਸੀਂ ਗੁਰੂ ਹਾਂ, ਪਰ ਇਹ ਉਸ ਦੇ ਮਨ ਦੀਆਂ ਤਾਂਘਾਂ ਨੂੰ ਤ੍ਰਿਪਤ ਤੇ ਸੰਤੁਸ਼ਟ ਨਹੀਂ ਕਰ ਸਕੇ। ਰਾਜਾ ਨਿਰਾਸ਼ ਹੋ ਰਿਹਾ ਸੀ। ਇਹਨਾਂ ਪਾਖੰਡੀਆਂ ਨੇ ਉਸ ਨੂੰ ਸ਼ੱਕ ਵਿੱਚ ਪਾ ਦਿੱਤਾ ਸੀ। ਉਸ ਨੇ ਹੁਕਮ ਕੱਢ ਦਿੱਤਾ ਸੀ ਕਿ ਜਿਹੜਾ ਵੀ ਆਦਮੀ ਸ਼ਹਿਰ ਵਿੱਚ ਆ ਕੇ ਇਹ ਕਹੇ ਕਿ ਮੈਂ ਗੁਰੂ ਨਾਨਕ ਹਾਂ, ਉਸ ਦੀ ਚੰਗੀ ਤਰ੍ਹਾਂ ਪ੍ਰੀਖਿਆ ਕੀਤੀ ਜਾਵੇ। ਕਈ ਪ੍ਰਕਾਰ ਦੇ ਸੁਆਦਲੇ ਭੋਜਨ ਖਾਣ ਲਈ ਤੇ ਕਈ ਤਰ੍ਹਾਂ ਦੀਆਂ ਨਸ਼ੇ ਵਾਲੀਆਂ ਸ਼ੈਆਂ ਉਸ ਨੂੰ ਦਿੱਤੀਆਂ ਜਾਂਦੀਆਂ ਸਨ। ਸੁੰਦਰ ਨਾਰੀਆਂ ਉਸ ਦੇ ਸਾਹਮਣੇ ਨਾਚ ਕਰਨ, ਉਸ ਦੀ ਸੇਵਾ ਕਰਨ ਤੇ ਉਸ ਨੂੰ ਭਰਮਾਉਣ ਲਈ ਘੱਲੀਆਂ ਜਾਂਦੀਆਂ ਸਨ। ਇਹਨਾਂ ਪਰਤਾਵਿਆਂ ਵਿੱਚੋਂ ਕੋਈ ਪੂਰਾ ਨਾ ਨਿਕਲਿਆ। ਸਭ ਦਾ ਪਾਜ ਉੱਜੜ ਗਿਆ। ਕਿ ਜਿਉਂ-ਜਿਉਂ ਸਮਾਂ ਲੰਘਦਾ ਗਿਆ, ਸ਼ਿਵਨਾਭ ਦੀ ਨਿਰਾਸ਼ਤਾ ਵਧਦੀ ਗਈ ਤੇ ਮਨ ਢੱਠਦਾ ਗਿਆ। ਇਹਨਾਂ ਸ਼ੱਕਾਂ ਅਤੇ ਅਜਿਹੀ ਨਿਰਾਸ਼ਤਾ ਦੇ ਦਿਨਾਂ ਵਿੱਚ ਗੁਰੂ ਨਾਨਕ ਦੇਵ ਜੀ ਉੱਥੇ ਪੁੱਜ ਗਏ ਅਤੇ ਰਾਜੇ ਦੇ ਬਾਗ ਵਿੱਚ ਡੇਰੇ ਲਾ ਬੈਠੇ। ਗੁਰੂ ਜੀ ਦੇ ਸੁਰੀਲੇ ਇਲਾਹੀ ਨਾਦ ਅਤੇ ਖਿੱਚਾਂ ਭਰੀ ਸ਼ਖ਼ਸੀਅਤ ਨੇ ਲੋਕਾਂ ਨੂੰ ਖਿੱਚ ਪਾਈ। ਬਹੁਤ ਸਾਰੇ ਲੋਕ ਹਰ ਰੋਜ਼ ਆਪ ਦਾ ਰੱਬੀ ਕੀਰਤਨ ਸੁਣਨ ਤੇ ਉਪਦੇਸ਼ ਸੁਣਨ ਵਾਸਤੇ ਆ ਜੁੜਿਆ ਕਰਨ। ਰਾਜੇ ਸ਼ਿਵਨਾਭ ਨੇ ਵੀ ਸੁਣਿਆ ਕਿ ਇੱਕ ਅਨੋਖੇ ਬਾਣੇ ਵਾਲਾ ਤੇ ਇਲਾਹੀ ਜੋਤ ਵਾਲਾ ਮਹਾਤਮਾ ਸ਼ਾਹੀ ਬਾਗ ਵਿੱਚ ਉਤਰਿਆ ਹੋਇਆ ਹੈ। ਉਸ ਨਾਲ ਦੋ ਸਾਥੀ ਹਨ। ਉਹ ਮਨੋਹਰ ਹਰੀ ਕੀਰਤਨ ਅਤੇ ਦਿਲਾਂ ਨੂੰ ਠੰਢ ਪਾਉਣ ਵਾਲੇ ਵਚਨਾਂ ਨਾਲ ਲੋਕਾਂ ਨੂੰ ਆਪਣੇ ਕੋਲ ਖਿੱਚ ਲੈਂਦਾ ਅਤੇ ਸ਼ਰਧਾਲੂ ਬਣਾ ਲੈਂਦਾ ਹੈ। ਰਾਜੇ ਦੇ ਦਿਲ ਵਿੱਚ ਚਾਅ ਉੱਠਿਆ ਤੇ ਦਰਸ਼ਨਾਂ ਲਈ ਧੂਹ ਪਈ, ਪਰ ਉਹ ਅੱਗੇ ਕਈ ਵੇਰ ਧੋਖਾ ਖਾ ਚੁੱਕਿਆ ਸੀ। ਦੁੱਧ ਦਾ ਸੜਿਆ ਲੱਸੀ ਨੂੰ ਵੀ ਫੂਕਾਂ ਮਾਰ-ਮਾਰ ਪੀਂਦਾ ਹੈ ਵਾਲੀ ਗੱਲ ਸੀ। ਇਸ ਕਰਕੇ ਉਸ ਨੇ ਇਰਾਦਾ ਕੀਤਾ ਕਿ ਜਦੋਂ ਤੱਕ ਮੈਂ ਇਸ ਮਹਾਤਮਾ ਨੂੰ ਚੰਗੀ ਤਰ੍ਹਾਂ ਪਰਖ ਪਰਤਾ ਨਹੀਂ ਲੈਂਦਾ, ਮੈਂ ਇਸ ਨੂੰ ਭਾਵੇਂ ਇਹ ਕਿੰਨਾ ਚੰਗਾ ਤੇ ਉੱਚਾ ਪ੍ਰਤੀਤ ਹੋਵੇ, ਸ੍ਰੀ ਗੁਰੂ ਨਾਨਕ ਦੇਵ ਨਹੀਂ ਮੰਨਣਾ ਅਤੇ ਉਸ ਪਾਸ ਨਹੀਂ ਜਾਣਾ। ਇਹ ਸੋਚ ਕੇ ਉਸ ਨੇ ਇੱਕ ਦਿਨ ਤਤਕਾਲਾਂ ਵੇਲੇ ਮਨਾਂ ਨੂੰ ਮੋਹਿਤ ਕਰ ਲੈਣ ਵਾਲੀਆਂ ਸੁੰਦਰ ਜਵਾਨ ਔਰਤਾਂ ਗੁਰੂ ਜੀ ਪਾਸ ਭੇਜੀਆਂ। ਹੋਰ ਜਿੰਨੇ ਲੋਕ ਉਹਨਾਂ ਪਾਸ ਜੁੜੇ ਬੈਠੇ ਸਨ, ਉਹਨਾਂ ਨੂੰ ਉੱਥੋਂ ਚਲੇ ਜਾਣ ਦਾ ਹੁਕਮ ਦਿੱਤਾ ਗਿਆ। ਗੁਰੂ ਜੀ ਤੇ ਉਹਨਾਂ ਦੇ ਦੋ ਸਾਥੀਆਂ ਉਦਾਲੇ ਹੁਣ ਕੇਵਲ ਇਹਨਾਂ ਸੁੰਦਰ ਜਵਾਨ ਮਨਮੋਹਣੀਆਂ ਦੀ ਟੋਲੀ ਹੀ ਰਹਿ ਗਈ ਸੀ। ਗੁਰੂ ਜੀ ਦੇ ਦਰਸ਼ਨਾਂ ਨੇ ਉਹਨਾਂ ਦੇ ਦਿਲਾਂ ਵਿੱਚ ਤਰਥੱਲੀ ਜਿਹੀ ਮਚਾ ਦਿੱਤੀ ਸੀ, ਪਰ ਉਹਨਾਂ ਨੇ ਰਾਜੇ ਦੇ ਹੁਕਮ ਦੀ ਪਾਲਣਾ ਵੀ ਕਰਨੀ ਸੀ। ਉਹ ਲੱਗ ਪਈਆਂ ਨਾਚ ਕਰਨ ਤੇ ਮਰਦਾਂ ਨੂੰ ਮੋਹਿਤ ਕਰਨ ਦੇ ਹੋਰ ਢੰਗ ਵਰਤਣ। ਪਰ ਗੁਰੂ ਜੀ ਇਸ ਤਰ੍ਹਾਂ ਛਲੇ ਜਾਣ ਵਾਲੇ ਨਹੀਂ ਸਨ। ਉਹਨਾਂ ਦੇ ਹਿਮਾਲਿਆ ਪਰਬਤ ਜਿਹੇ ਪੱਕੇ ਆਚਰਣ ਨੂੰ ਕੌਣ ਡੁਲਾ ਸਕਦਾ ਸੀ? ਉਹ ਕੁਝ ਚਿਰ ਸਮਾਧੀ ਲਾਈ ਬੈਠੇ ਰਹੇ। ਫਿਰ ਉਹਨਾਂ ਨੇ ਉਹਨਾਂ ਸੁੰਦਰੀਆਂ ਵੱਲ ਮਿਹਰ ਤੇ ਪਿਆਰ ਭਰੀ ਘੂਰੀ ਵੱਟ ਕੇ ਵੇਖਿਆ, ਜਿਵੇਂ ਨੱਚ-ਟੱਪ ਰਹੇ ਭੁੱਲੜ ਬੱਚੇ ਵੱਲ ਦੀਰਘ ਪਿਆਰ ਵਾਲਾ ਪਿਤਾ ਵੇਖਦਾ ਹੈ, ਤੇ ਕਿਹਾ। ਜਾਓ ਪੁੱਤਰੀਓ, ਕਰਤਾਰ ਚਿੱਤ ਆਵੇ, ਰੱਬ ਦਾ ਧਿਆਨ ਕਰੋ, ਪਰਮਾਤਮਾ ਦਾ ਨਾਮ ਜਪੋ ਅਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ। ਗੁਰੂ ਸਾਹਿਬ ਦਾ ਜਲਵਾ ਵੇਖ ਕੇ ਉਹਨਾਂ ਦੀ ਮਿਹਰ ਭਰੀ ਘੂਰੀ ਤੋਂ ਪ੍ਰਭਾਵਿਤ ਹੋ ਕੇ ਇਹ ਸੁੰਦਰ ਮਨਮੋਹਣੀਆਂ ਜੋ ਜਿੱਤਣ ਆਈਆਂ ਸਨ, ਆਪ ਜਿੱਤੀਆਂ ਗਈਆਂ। ਗੁਰੂ ਜੀ ਦੀ ਨਜ਼ਰ ਉਹਨਾਂ ਦੇ ਦਿਲਾਂ ਦੀ ਧੁਰ ਡੂੰਘਿਆਈ ਤੱਕ ਧੱਸ ਗਈ। ਉੱਥੋਂ ਸਭ ਪ੍ਰਕਾਰ ਦੀ ਮੈਲ ਅਤੇ ਨੀਵੇਂ ਭਾਵ ਦੂਰ ਹੋ ਗਏ ਅਤੇ ਉਹ ਕਾਮ ਵਾਸਨਾ ਦੇ ਥਾਂ ਭਗਤੀ ਭਾਵ ਨਾਲ ਭਰਪੂਰ ਹੋ ਗਏ। ਉਹਨਾਂ ਨੇ ਗੁਰੂ ਜੀ ਅੱਗੇ ਸਿਰ ਨਿਵਾਏ ਤੇ ਮੱਥਾ ਟੇਕਿਆ। ਇਸ ਤੋਂ ਉਹਨਾਂ ਨੂੰ ਅਜਿਹਾ ਸੁੱਖ ਤੇ ਆਨੰਦ ਪ੍ਰਾਪਤ ਹੋਇਆ, ਜਿਹੋ ਜਿਹਾ ਉਹਨਾਂ ਨੇ ਕਦੇ ਵੀ ਚੱਖਿਆ ਨਹੀਂ ਸੀ। ਉਹ ਹੋਰ ਦੀਆਂ ਹੋਰ ਹੋ ਕੇ ਸਤਿਨਾਮ ਦਾ ਜਾਪ ਕਰਦੀਆਂ ਰਾਜੇ ਪਾਸ ਮੁੜ ਗਈਆਂ। ਉਹਨਾਂ ਦੇ ਚਿਹਰਿਆਂ ਨੂੰ ਦੇਖਦਿਆਂ ਹੀ ਸ਼ਿਵਨਾਭ ਦੇ ਸਭ ਸ਼ੰਕੇ ਦੂਰ ਹੋ ਗਏ। ਉਹਨਾਂ ਦੀਆਂ ਅੱਖੀਆਂ ਇੱਕ ਅਨੋਖੇ ਸਰੂਰ ਨਾਲ ਚਮਕ ਰਹੀਆਂ ਸਨ। ਉਹਨਾਂ ਦੇ ਚਿਹਰਿਆਂ ਉੱਪਰ ਉਸ ਰੱਬੀ ਜੋਤ ਦੀ ਲਿਸ਼ਕੋਰ ਸੀ, ਜਿਹੜੀ ਹੁਣ ਤੀਕ ਉਹਨਾਂ ਦੇ ਅੰਦਰ ਮਿੱਧੀ ਦੱਬੀ ਰਹੀ ਸੀ, ਪਰ ਜਿਸ ਨੂੰ ਗੁਰੂ ਨਾਨਕ ਜੀ ਦੇ ਨੇਤਰਾਂ ਤੇ ਬਚਨਾਂ ਨੇ ਸੁਰਜੀਤ ਕਰਕੇ ਚਮਕਾ ਦਿੱਤਾ ਸੀ। ਸ਼ਿਵਨਾਭ ਨੂੰ ਹੋਰ ਪਰਤਾਵਿਆਂ ਦੀ ਲੋੜ ਨਾ ਰਹੀ। ਅੰਤ ਨੂੰ ਉਹ ਆ ਗਏ, ਇਹ ਕਹਿ ਕੇ ਉਹ ਖੁਸ਼ੀ ਵਿੱਚ ਨੱਚਣ ਲੱਗ ਪਿਆ। ਆਪਣੀ ਰਾਣੀ ਤੇ ਰਾਜਕੁਮਾਰ ਨੂੰ ਨਾਲ ਲੈ ਕੇ ਉਹ ਉਸ ਸੁਭਾਗੇ ਬਾਗ ਵਿੱਚ ਗਿਆ। ਨਾਰੀਆਂ ਨੇ ਸੱਚ ਕਿਹਾ ਸੀ। ਗੁਰੂ ਜੀ ਦੇ ਪਿਆਰ ਤੇ ਸ਼ਾਂਤੀ ਭਰੇ ਚਮਕ ਰਹੇ ਅਤੇ ਕੋਈ ਅਨੋਖੀ ਖਿੱਚ ਪਾਉਣ ਵਾਲੇ ਚਿਹਰੇ ਨੂੰ ਵੇਖਦਿਆਂ ਹੀ ਸ਼ਿਵਨਾਭ ਦੇ ਸਭੇ ਸ਼ੱਕ ਉੱਡ ਗਏ ਅਤੇ ਨਿਰਾਸ਼ਤਾ ਦੂਰ ਹੋ ਗਈ। ਇਹ ਉਹ ਹੀ ਸਨ ਜਿਸ ਦੇ ਉਹਨਾਂ ਨੂੰ ਚਿਰਾਂ ਤੋਂ ਤਾਂਘ ਸੀ। ਉਸ ਨੇ ਗੁਰੂ ਜੀ ਦੇ ਚਰਨਾਂ ਉੱਪਰ ਸੀਸ ਧਰਿਆ। ਇੱਕ ਨਵੀਂ ਤੇ ਹੋਰਵੀਂ ਜ਼ਿੰਦਗੀ ਤੇ ਆਨੰਦ ਦੀ ਭਰੀ ਝਰਨਾਹਟ ਉਸ ਦੇ ਤਨ ਵਿੱਚੋਂ ਲੰਘ ਗਈ। ਦਿਲ ਦੀ ਸਭੋ ਚੰਚਲ ਭਟਕਣ ਤੇ ਤ੍ਰਿਸ਼ਨਾ ਦੂਰ ਹੋ ਗਈ। ਉਸ ਦੇ ਭਰੋਸੇ ਅਤੇ ਉਸ ਦੀਆਂ ਉਡੀਕਾਂ ਤਾਂਘਾਂ ਦਾ ਫਲ ਉਸ ਨੂੰ ਮਿਲ ਗਿਆ। ਆਪਣੇ ਸਿੱਖ ਦੀ ਪਿਆਰ ਭਰੀ ਸਿੱਕ ਮੁਰਾਦ ਪੂਰੀ ਕਰਨ ਲਈ ਗੁਰੂ ਜੀ ਆਪ ਜੰਗਲ, ਦਰਿਆਵਾਂ ਤੇ ਉਜਾੜਾਂ ਨੂੰ ਪਾਰ ਕਰਕੇ ਹਜ਼ਾਰਾਂ ਮੀਲਾਂ ਦੇ ਜ਼ਫ਼ਰ ਜਾਲ ਕੇ ਲੰਕਾ ਆ ਪੁੱਜੇ ਸਨ। ਇਹ ਖ਼ਿਆਲ ਆਉਣ ਪਰ ਉਸ ਨੇ ਗੁਰੂ ਜੀ ਦੇ ਚਰਨਾਂ ਨੂੰ ਹੋਰ ਘੁੱਟਿਆ ਅਤੇ ਉਹਨਾਂ ਨੂੰ ਖੁਸ਼ੀ ਤੇ ਧੰਨਵਾਦ ਦੇ ਅੱਥਰੂਆਂ ਨਾਲ ਧੋਤਾ। ਰਾਜਕੁਮਾਰ ਤੇ ਰਾਣੀ ਨੇ ਵੀ ਗੁਰੂ ਜੀ ਦੇ ਚਰਨਾਂ ਉੱਪਰ ਸੀਸ ਨਿਵਾਏ ਅਤੇ ਉਹਨਾਂ ਤੋਂ ਅਸੀਸ ਪ੍ਰਾਪਤ ਕੀਤੀ। ਫਿਰ ਗੁਰੂ ਜੀ ਦੇ ਕਹਿਣ 'ਤੇ ਉਹਨਾਂ ਤਿੰਨਾਂ ਨੇ ਸੀਸ ਉਤਾਂਹ ਚੁੱਕੇ। ਕਿੰਨਾ ਹੀ ਚਿਰ ਉਹ ਚੁੱਪ ਕੀਤੇ ਬੈਠੇ ਰਹੇ। ਆਪਣੇ ਨੇਤਰਾਂ, ਦਿਲਾਂ ਤੇ ਆਤਮਾ ਨੂੰ ਉਹ ਉਸ ਨਿਰੰਕਾਰੀ ਜੋਤ ਦੇ ਦਰਸ਼ਨਾਂ ਤੋਂ ਪ੍ਰਾਪਤ ਹੋ ਰਹੇ ਆਨੰਦ ਨਾਲ ਭਰ ਰਹੇ ਸਨ। ਸਰੀਰ ਦੇ ਰੋਮ-ਰੋਮ ਰਾਹੀਂ ਹਜ਼ੂਰੀ ਦੀ ਮੌਜ ਮਾਣ ਰਹੇ ਸਨ। ਹਰ ਸਵਾਸ ਨਾਲ ਅਜਿਹਾ ਆਨੰਦ ਅੰਦਰ ਖਿੱਚ ਰਹੇ ਸਨ, ਜਿਸ ਦਾ ਬਿਆਨ ਕਰਨਾ ਅਸੰਭਵ ਸੀ। ਅਖੀਰ ਨੂੰ ਰਾਜੇ ਨੇ ਇਸ ਆਨੰਦਮਈ ਚੁੱਪੀ ਨੂੰ ਤੋੜਨ ਦਾ ਹੀਆ ਕੀਤਾ। ਉਸ ਨੇ ਹੱਥ ਜੋੜ ਕੇ ਅਰਦਾਸ ਕੀਤੀ, "ਮਹਾਰਾਜ!
ਮੈਨੂੰ ਚਾਨਣ ਬਖਸ਼ੋ, ਮੇਰਾ ਨਿਸਤਾਰਾ ਕਰੋ, ਮੈਂ ਵਰ੍ਹਿਆਂ ਬੱਧੀ ਤੁਹਾਡੀ ਉਡੀਕ ਕਰਦਾ ਰਿਹਾ ਹਾਂ। ਗੁਰੂ ਜੀ: ਰਾਜਾ, ਤੇਰੀ ਭਗਤੀ ਭਾਵਨਾ ਤੇ ਪ੍ਰੇਮ ਭਰੋਸੇ ਦਾ ਖਿੱਚਿਆ ਹੀ ਮੈਂ ਐਨੇ ਪੈਂਡੇ ਕਰਕੇ ਇੱਥੇ ਪੁੱਜਾ ਹਾਂ। ਮੈਨੂੰ ਪਤਾ ਲੱਗ ਗਿਆ ਸੀ ਕਿ ਤੂੰ ਮੇਰੀ ਉਡੀਕ ਕਰ ਰਿਹਾ ਹੈਂ। ਫਿਰ ਰਾਜੇ ਨੇ ਪੁੱਛਿਆ, ਮਹਾਰਾਜ, ਤੁਹਾਡੇ ਪਹਿਰਾਵੇ ਤੋਂ ਇਹ ਪਤਾ ਲੱਗਣਾ ਔਖਾ ਹੈ ਕਿ ਤੁਸੀਂ ਜੋਗੀ ਹੋ, ਬ੍ਰਾਹਮਣ ਹੋ ਜਾਂ ਗ੍ਰਹਿਸਤੀ, ਤੁਹਾਡੀ ਕੀ ਜਾਤ ਹੈ, ਤੁਹਾਡਾ ਕੀ ਧਰਮ ਹੈ, ਕਿਰਪਾ ਕਰਕੇ ਚਾਨਣ ਪਾਓ। ਗੁਰੂ ਜੀ ਨੇ ਕਿਹਾ ਕਿ ਧਰਮੀ ਬੰਦੇ ਭਾਵੇਂ ਉਹ ਕੋਈ ਵੀ ਨਾਂ ਆਪਣਾ ਰੱਖ ਲੈਣ, ਕੁਝ ਵੀ ਪਏ ਅਖਵਾਉਣ, ਸਭ ਇੱਕੇ ਪ੍ਰਕਾਰ ਪਰਮਾਤਮਾ ਦੇ ਉਪਾਸਕ ਹੁੰਦੇ ਹਨ ਅਤੇ ਇੱਕੇ ਵਸਤੂ ਕਰਤਾਰ ਦੇ ਨਾਮ ਦੇ ਵਪਾਰੀ ਹੁੰਦੇ ਹਨ। ਰਾਜੇ ਨੇ ਹੱਥ ਜੋੜ ਕੇ ਸਿਰ ਝੁਕਾਇਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਖਿਮਾ ਕਰਨੀ, ਮੈਨੂੰ ਆਪ ਤੋਂ ਅਜਿਹੇ ਪ੍ਰਸ਼ਨ ਪੁੱਛਣ ਦੀ ਲੋਚਾ ਹੈ ਜਿਹੇ ਜਿਹੇ ਆਪਣੇ ਸ਼ੰਕੇ ਭਰਮ ਨਿਵਰਤ ਕਰਨ ਲਈ ਪੁੱਛਿਆ ਕਰਦੇ ਹਨ। ਆਪ ਦੇ ਬਚਨ ਚਾਨਣ ਦੇ ਬਾਣ ਹਨ, ਜਿਹੜੇ ਹਨੇਰੇ ਨੂੰ ਵਿੰਨ੍ਹਦੇ ਤੇ ਦੂਰ ਕਰਦੇ ਹਨ। ਗੁਰੂ ਜੀ ਨੇ ਕਿਹਾ, ਜੋ ਪ੍ਰਸ਼ਨ ਪੁੱਛਣੇ ਜੋ ਪੁੱਛੋ, ਮੈਂ ਇੱਥੇ ਆਇਆ ਹੀ ਤੁਹਾਡੇ ਸਭ ਸ਼ੰਕੇ ਭਰਮ ਦੂਰ ਕਰਨ ਤੇ ਤੁਹਾਨੂੰ ਸੱਚੇ ਰਾਹੇ ਪਾਉਣ ਲਈ ਹਾਂ। ਰਾਜੇ ਨੇ ਕਿਹਾ, ਜੀ, ਮੈਂ ਇਹਨਾਂ ਪ੍ਰਸ਼ਨਾਂ ਦੇ ਉੱਤਰ ਜਾਣਨਾ ਚਾਹੁੰਦਾ ਹਾਂ। ਆਦਮੀ ਦੀ ਆਤਮਾ ਕਿੱਥੋਂ ਆਉਂਦੀ ਤੇ ਕਿੱਥੇ ਚਲੀ ਜਾਂਦੀ ਹੈ? ਇਸ ਦਾ ਅਸਲੀ ਮੁੱਢ ਕੀ ਹੈ? ਇਹ ਕਿਸ ਤੋਂ ਪੈਦਾ ਹੁੰਦੀ ਹੈ ਅਤੇ ਮੌਤ ਪਿੱਛੋਂ ਕਿਸ ਵਿੱਚ ਜਾ ਸਮਾਉਂਦੀ ਹੈ? ਇਹ ਕਿਸ ਤਰ੍ਹਾਂ ਬੱਝਦੀ ਹੈ ਤੇ ਕਿਸ ਤਰ੍ਹਾਂ ਆਜ਼ਾਦ ਹੁੰਦੀ ਹੈ? ਇਹ ਪਰਮਾਤਮਾ ਨਾਲ ਅਭੇਦ ਕਿਵੇਂ ਹੁੰਦੀ ਹੈ? ਗੁਰੂ ਜੀ ਨੇ ਇਹਨਾਂ ਸਾਰੇ ਪ੍ਰਸ਼ਨਾਂ ਦਾ ਉੱਤਰ ਗਉੜੀ ਰਾਗ ਦੇ ਸ਼ਬਦ ਵਿੱਚ ਦਿੱਤਾ। ਜਦੋਂ ਰਾਜੇ ਦੇ ਸਾਰੇ ਸਵਾਲਾਂ ਦੇ ਉੱਤਰ ਮਿਲ ਗਏ, ਉਸ ਦੀ ਨਿਸ਼ਾ ਹੋ ਗਈ, ਸਾਰੇ ਸ਼ੰਕੇ ਭਰਮ ਨਿਵਰਤ ਹੋ ਗਏ। ਉਹ ਪੂਰਨ ਸ਼ਰਧਾਲੂ ਹੋ ਗਿਆ ਅਤੇ ਸਿੱਖ ਬਣਿਆ। ਫਿਰ ਉਸਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਜਿੱਥੇ ਇਹਨਾਂ ਨਿਮਾਣੇ ਪਰ ਸੁਭਾਗੀ ਕੀਟਾਂ ਨੂੰ ਤਾਰਨ ਲਈ ਇੰਨੀ ਦੂਰ ਆਉਣ ਦੀ ਕਿਰਪਾ ਕੀਤੀ ਜੈ, ਉੱਥੇ ਥੋੜ੍ਹੀ ਜਿਹੀ ਖੇਚਲ ਹੋਰ ਕਰੋ, ਸ਼ਹਿਰ ਚਰਨ ਪਾਓ ਤੇ ਮੇਰੇ ਘਰ ਨੂੰ ਪਵਿੱਤਰ ਕਰੋ, ਭਾਗ ਲਾਓ। ਗੁਰੂ ਜੀ ਨੇ ਕਿਹਾ, ਨਹੀਂ ਪਿਆਰਿਆ, ਅਸੀਂ ਇੱਥੇ ਹੀ ਚੰਗੇ ਹਾਂ। ਪਰ ਰਾਜਾ ਖਹਿੜੇ ਪੈ ਗਿਆ ਕਿ ਜ਼ਰੂਰ ਚੱਲੋ। ਕੌਤਕਹਾਰ ਗੁਰੂ ਜੀ ਕਹਿਣ ਲੱਗੇ, ਚੰਗਾ, ਅਸੀਂ ਚੱਲਦੇ ਹਾਂ, ਪਰ ਅਸਾਂ ਪੈਦਲ ਤੁਰ ਕੇ ਨਹੀਂ ਜਾਣਾ। ਰਾਜੇ ਨੇ ਕਿਹਾ, ਤੁਸਾਂ ਪੈਦਲ ਕਿਉਂ ਤੁਰਨਾ ਹੈ? ਘੋੜਾ, ਛੇ ਘੋੜਿਆਂ ਵਾਲੀ ਬੱਘੀ, ਹਾਥੀ ਜਾਂ ਹੋਰ ਜੋ ਸਵਾਰੀ ਹੁਕਮ ਕਰੋ, ਹਾਜ਼ਰ ਹੋ ਜਾਵੇਗੀ।
ਗੁਰੂ ਜੀ ਨੇ ਕਿਹਾ, ਨਹੀਂ ਭਈ, ਮੈਂ ਤਾਂ ਕਿਸੇ ਰਾਜੇ ਦੇ ਕੰਧਾੜੇ ਚੜ੍ਹ ਕੇ ਜਾਣਾ ਹੈ। ਸ਼ਿਵਨਾਭ ਨੇ ਕਿਹਾ, ਮਹਾਰਾਜ, ਮੇਰੇ ਲਈ ਇਸ ਨਾਲੋਂ ਹੋਰ ਖੁਸ਼ੀ ਵਾਲੀ ਕਿਹੜੀ ਗੱਲ ਹੋ ਸਕਦੀ ਹੈ? ਆਓ ਮੇਰੇ ਕੰਧਾੜੇ ਚੜ੍ਹੋ, ਮੈਂ ਤੁਹਾਨੂੰ ਬੜੀ ਖੁਸ਼ੀ ਨਾਲ ਸ਼ਹਿਰ ਵਿੱਚ ਦੀ ਚੁੱਕ ਕੇ ਲੈ ਚੱਲਾਂਗਾ, ਤਾਂ ਜੋ ਲੋਕ ਵੇਖ ਲੈਣ ਕਿ ਮੈਨੂੰ ਕਿੰਨਾ ਚਾਅ ਹੈ। ਇਹ ਕਹਿ ਕੇ ਸ਼ਿਵਨਾਭ ਪੈਰਾਂ ਭਾਰ ਬਹਿ ਗਿਆ ਤਾਂ ਜੋ ਗੁਰੂ ਜੀ ਕੰਧਾੜੇ 'ਤੇ ਚੜ੍ਹ ਸਕਣ ਅਤੇ ਕਹਿਣ ਲੱਗਾ, ਮਹਾਰਾਜ, ਹੁਣ ਬਚਨ ਪੂਰਾ ਕਰੋ। ਰਾਜੇ ਦੀ ਪ੍ਰੇਮ ਭਗਤੀ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ। ਉਸ ਨੇ ਰਾਜੇ ਨੂੰ ਕਿਹਾ, ਤੁਸੀਂ ਜਾਓ ਅਤੇ ਆਪਣੇ ਮਹੱਲਾਂ ਲਾਗੇ ਧਰਮਸ਼ਾਲਾ ਬਣਾਓ, ਮੈਂ ਮਹੱਲਾਂ ਵਿੱਚ ਨਹੀਂ ਜਾਵਾਂਗਾ। ਜਦੋਂ ਧਰਮਸ਼ਾਲਾ ਤਿਆਰ ਹੋ ਜਾਵੇਗੀ, ਉਦੋਂ ਚੱਲਾਂਗੇ। ਰਾਜੇ ਨੇ ਜਾ ਕੇ ਬਹੁਤ ਥੋੜ੍ਹੇ ਸਮੇਂ ਵਿੱਚ ਧਰਮਸ਼ਾਲਾ ਬਣਵਾ ਦਿੱਤੀ। ਗੁਰੂ ਜੀ ਉੱਥੇ ਚਲੇ ਗਏ। ਹੁਣ ਉੱਥੇ ਸਤਸੰਗਤ ਜੁੜਨ ਲੱਗ ਪਿਆ। ਗੁਰੂ ਜੀ ਦੇ ਇਲਾਹੀ ਨਾਦ ਨੇ ਸਭ ਨੂੰ ਮੋਹ ਲਿਆ। ਸ਼ਹਿਰ ਦੇ ਅਤੇ ਰਾਜ ਦੇ ਸਾਰੇ ਲੋਕ ਗੁਰੂ ਜੀ ਦੇ ਚਰਨੀਂ ਲੱਗੇ ਅਤੇ ਸਿੱਖ ਬਣ ਗਏ। ਉੱਥੇ ਬੜੀ ਸੰਗਤ ਬਣ ਗਈ ਅਤੇ ਨਿੱਤ ਸਤਸੰਗਤ ਹੋਣ ਲੱਗ ਪਿਆ। ਸਵੇਰੇ ਤੇ ਸੰਝ ਨੂੰ ਦੀਵਾਨ ਲੱਗਿਆ ਕਰੇ। ਦਿਨੇ ਲੋਕੀ ਨਾਲੇ ਕਾਰ ਵਿਹਾਰ ਕਰਨ ਤੇ ਨਾਲੇ ਦਿਲ ਕਰਤਾਰ ਵਿੱਚ ਲਾਈ ਰੱਖਣ। ਕੁਝ ਸਮਾਂ ਗੁਰੂ ਜੀ ਉੱਥੇ ਠਹਿਰੇ। ਸੰਗਤ ਵਿੱਚ ਰਾਜੇ ਸ਼ਿਵਨਾਭ ਦਾ ਭਗਤੀ ਭਾਉ ਤੇ ਪ੍ਰੇਮ ਹੋਰ ਸਭ ਨਾਲੋਂ ਵਧੇਰੇ ਸੀ। ਇਸ ਕਰਕੇ ਗੁਰੂ ਜੀ ਨੇ ਸੰਗਤ ਦਾ ਮੁਖੀ ਉਸ ਨੂੰ ਥਾਪਿਆ, ਉਸ ਨੂੰ ਮੰਜੀ ਬਖਸ਼ੀ ਅਤੇ ਆਗਿਆ ਕੀਤੀ ਕਿ ਤੂੰ ਅੱਜ ਤੋਂ ਮਨੁੱਖ ਮਾਤਰ ਦੇ ਉਧਾਰ ਵਾਸਤੇ ਨਿਯਤ ਕੀਤਾ ਸਾਧੂ ਹੈ। ਤੂੰ ਇੱਕ ਪਾਸੇ ਰਾਜ ਕਮਾਵੇਂਗਾ, ਦੂਜੇ ਪਾਸੇ ਤੂੰ ਸਹਿਜ ਪਦ ਨੂੰ ਮਾਣੇਗਾ ਅਤੇ ਤੀਜੇ ਪਾਸੇ ਸਿਰਜਣਹਾਰ ਦੀ ਸ੍ਰਿਸ਼ਟੀ ਦਾ ਉਧਾਰ ਤੇਰੇ ਹੱਥ ਹੋਵੇਗਾ। ਇਸ ਤਰ੍ਹਾਂ ਗੁਰੂ ਜੀ ਨੇ ਰੱਬ ਦੇ ਪਿਆਰੇ ਦਾ ਜਗਤ ਦੇ ਉਧਾਰ ਦਾ ਸੱਚੇ ਧਰਮ ਦੇ ਪ੍ਰਚਾਰ ਦਾ ਇੱਕ ਮੰਡਲ ਕਾਇਮ ਕੀਤਾ ਤੇ ਸ਼ਿਵਨਾਭ ਨੂੰ ਲੰਕਾ ਵਿੱਚ ਸਿੱਖੀ ਪ੍ਰਚਾਰ ਦਾ ਕੰਮ ਸੌਂਪਿਆ। ਕੁਝ ਸਮਾਂ ਉੱਥੇ ਠਹਿਰ ਕੇ ਗੁਰੂ ਜੀ ਉੱਥੋਂ ਵਿਦਾ ਹੋਏ ਅਤੇ ਆਪ ਨੇ ਸਾਰੇ ਲੰਕਾ ਦੀਪ ਦਾ ਚੱਕਰ ਲਾਇਆ। ਸਭ ਥਾਈਂ ਆਪ ਜੀ ਦਾ ਬੜੇ ਪ੍ਰੇਮ ਤੇ ਆਦਰ ਨਾਲ ਸਵਾਗਤ ਕੀਤਾ ਗਿਆ ਅਤੇ ਆਪ ਦੇ ਬਚਨ ਧਿਆਨ ਨਾਲ ਸੁਣੇ ਗਏ। ਜਿਸ ਜਿਸ ਥਾਂ ਆਪ ਗਏ, ਉੱਥੋਂ ਉੱਥੋਂ ਦੇ ਸਾਰੇ ਵਸਨੀਕ ਆਪ ਦੀ ਸ਼ਰਨ ਆਏ, ਸਿੱਖ ਸਜ ਗਏ ਅਤੇ ਗੁਰਬਾਣੀ ਦਾ ਪਾਠ ਤੇ ਕੀਰਤਨ ਕਰਨ ਲੱਗ ਪਏ। ਰਾਜੇ ਸ਼ਿਵਨਾਭ ਪਾਸ ਰਹਿਣ ਸਮੇਂ ਗੁਰੂ ਜੀ ਨੇ ਪ੍ਰਾਣ ਸੰਗਲੀ ਨਾਮੇ ਬਾਣੀ ਉਚਾਰੀ ਦੱਸੀਦੀ ਹੈ, ਜਿਸ ਨੂੰ ਸੈਦੋ ਤੇ ਸੀਹੋ ਨੇ ਲਿਖਤ ਵਿੱਚ ਲਿਆਂਦਾ। ਜਦੋਂ ਗੁਰੂ ਜੀ ਉੱਥੋਂ ਵਿਦਾ ਹੋਏ, ਪ੍ਰਾਣ ਸੰਗਲੀ ਉੱਥੇ ਹੀ ਛੱਡ ਆਏ ਕਿ ਜਦੋਂ ਕੋਈ ਪੰਜਾਬੋਂ ਇਸ ਨੂੰ ਲੈਣ ਆਵੇ, ਉਸ ਨੂੰ ਦੇ ਦੇਣੀ। ਜਦ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕਰਨ ਲੱਗੇ, ਤਦ ਉਹਨਾਂ ਨੇ ਭਾਈ ਪੈੜੇ ਨੂੰ ਸੰਗਲਾਦੀਪ ਭੇਜਿਆ ਤਾਂ ਜੋ ਪ੍ਰਾਣ ਸੰਗਲੀ ਲਿਆਵੇ, ਪਰ ਉਹਨਾਂ ਨੇ ਉਸ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਕੀਤਾ। ਸ਼ਾਇਦ ਜਿਹੜਾ ਉਤਾਰਾ ਭਾਈ ਪੈੜਾ ਲਿਆਇਆ, ਉਸ ਵਿੱਚ ਕੋਈ ਮਿਲਾਵਟ ਹੋਵੇ ਜਾਂ ਉਹ ਨਾ ਮੁਕੰਮਲ ਹੋਵੇ ਤੇ ਗੁਰੂ ਜੀ ਨੇ ਇਸ ਕਰਕੇ ਉਸ ਨੂੰ ਦਰਜ ਨਾ ਕੀਤਾ ਹੋਵੇ। ਭਾਈ ਪੈੜੇ ਨੇ ਵਾਪਿਸ ਆ ਕੇ ਰਾਅ ਦੇ ਹਾਲ ਦੱਸੇ। ਇਹ ਹਾਲ ਭਾਈ ਬੰਨੋ ਨੇ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਉਤਾਰੇ ਵਾਲੀ ਬੀੜ ਵਿੱਚ ਲਿਖ ਲਏ। ਇਹ ਹਕੀਕਤ ਰਾਅ ਮੁਕਾਮ ਇਸ ਤਰ੍ਹਾਂ ਹੁਣ ਤੱਕ ਮੌਜੂਦ ਹੈ। ਇਹ ਲਿਖਤ ਇਤਿਹਾਸਿਕ ਨੁਕਤੇ ਤੋਂ ਬੜੀ ਕੀਮਤੀ ਹੈ। ਇਸ ਤੋਂ ਕਈ ਗੱਲਾਂ ਪੱਕੀ ਤਰ੍ਹਾਂ ਸਿੱਧ ਹੋ ਜਾਂਦੀਆਂ ਹਨ, ਜਿਵੇਂ ਗੁਰੂ ਜੀ ਨੇ ਦੱਖਣ ਤੇ ਸੰਗਲਾਦੀਪ ਦਾ ਚੱਕਰ ਲਾਇਆ, ਜਿੱਥੇ-ਜਿੱਥੇ ਉਹ ਗਏ ਉੱਥੇ-ਉੱਥੇ ਗੁਰਸਿੱਖੀ ਦੇ ਟਿਕਾਣੇ ਕਾਇਮ ਹੋਏ ਜੋ ਪੰਚਮ ਪਾਤਸ਼ਾਹ ਦੇ ਸਮੇਂ ਤੱਕ ਮੌਜੂਦ ਸਨ। ਅਤੇ ਤੀਜੇ ਇਹ ਕਿ ਰਾਜਾ ਸ਼ਿਵਨਾਮ ਸਿੱਖ ਹੋ ਗਿਆ, ਜਿਸ ਦਾ ਰਾਜ ਸੰਗਲਾਦੀਪ ਦੇ ਉੱਤਰ ਜਾਪਾ ਪਟਣ ਦੇ ਨੇੜੇ ਸੀ। ਉਸ ਵੇਲੇ ਰਾਜੇ ਸ਼ਿਵਨਾਮ ਦਾ ਪੋਤਾ ਉੱਥੋਂ ਦਾ ਰਾਜਾ ਸੀ। ਜਿਹੜੀ ਧਰਮਸ਼ਾਲਾ ਰਾਜੇ ਸ਼ਿਵਨਾਮ ਨੇ ਬਣਾਈ ਸੀ, ਉਸ ਵਿੱਚ ਦੋਵੇਂ ਵੇਲੇ ਗੁਰੂ ਕਾ ਲੰਗਰ ਵਰਤਦਾ ਸੀ, ਜਿਸ ਵਿੱਚੋਂ ਹਜ਼ਾਰਾਂ ਪ੍ਰਸ਼ਾਦ ਛਕਦੇ ਸਨ। ਦੱਖਣ ਵਿੱਚ ਵੀ ਭਾਈ ਪੈੜੇ ਨੇ ਬਹੁਤ ਸਾਰੇ ਟਿਕਾਣੇ ਗੁਰਸਿੱਖੀ ਦੇ ਵੇਖੇ, ਜਿੱਥੇ ਲੋਕ ਗੁਰੂ ਨਾਨਕ ਜੀ ਨੂੰ ਮੰਨਦੇ, ਉਹਨਾਂ ਦੀ ਬਾਣੀ ਦਾ ਪਾਠ ਕੀਰਤਨ ਕਰਦੇ ਅਤੇ ਸਿੱਖੀ ਜੀਵਨ ਬਤੀਤ ਕਰਦੇ ਸਨ।